ਜਸਵਿੰਦਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜਸਵਿੰਦਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਜਸਵਿੰਦਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੇਲ੍ਹ ਕੱਟ ਕੇ ਆਏ ਜਸਵਿੰਦਰ ਸਾਥੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਈਟੀਟੀ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜਸਵਿੰਦਰ ਸਾਥੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜਸਵਿੰਦਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਆਜੋ ਆਜੋ। ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜਸਵਿੰਦਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜਸਵਿੰਦਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜਸਵਿੰਦਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜਸਵਿੰਦਰ ਬੁੰਗੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜਸਵਿੰਦਰ ਬੁੰਗੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜਸਵਿੰਦਰ ਥੋੜਾ ਰਹਿ।
ਅੱਜ ਆਪਾਂ ਜਿਹੜਾ ਬੇਰੁਜ਼ਗਾਰ ਸਾਥੀਓ, ਤੁਹਾਨੂੰ ਚਿਹਰਾ ਜਿਹੜਾ ਉਹ ਤੁਹਾਨੂੰ ਨੰਗਾ ਹੋ ਹੀ ਗਿਆ ਕਿ ਕਿਸ ਤਰੀਕੇ ਦੇ ਨਾਲ ਜਦੋਂ ਬੇਰੁਜ਼ਗਾਰ ਅਧਿਆਪਕ ਆਪਣਾ ਰੁਜ਼ਗਾਰ ਮੰਗਣ ਕੋਠੀ ਦੇ ਅੱਗੇ ਇਹ ਸਾਨੂੰ ਜਿਹੜਾ ਰੁਜ਼ਗਾਰ ਦਿੱਤਾ ਜਾਵੇ, ਉਹਨਾਂ ਮੰਗਾਂ ਨੂੰ ਲੈ ਕੇ ਬੇਰੁਜ਼ਗਾਰ ਸਾਥੀ ਉੱਤੇ ਪਹੁੰਚਦੇ ਆ, ਪਰ ਅਧਿਆਪਕਾਂ ਨੂੰ ਰੁਜ਼ਗਾਰ ਮੰਗਦੇ ਅਧਿਆਪਕਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾਂਦਾ। ਤੇ ਅੱਜ ਅਸੀਂ ਪਹੁੰਚੇ ਤਾਂ ਸਾਨੂੰ ਜਦੋਂ ਇਹ ਪਹੁੰਚੇ, ਸਾਨੂੰ ਅ, ਬੜਾ ਹੀ ਮਾਣ ਮਹਿਸੂਸ ਹੋਇਆ। ਦਾ ਜੋੜ ਕੇ ਖੜਦੇ ਆ ਤੇ ਜਦੋਂ ਵੀ ਅ, ਗੱਲ ਕਹੀ ਕਿ ਸਾਨੂੰ ਪਤਾ ਤੁਸੀਂ ਸਾਡੇ ਅ, ਧੀਆਂ ਪੁੱਤੋਂ, ਤੁਸੀਂ ਜਿਹੜਾ ਕਿੰਨੇ ਸਮੇਂ ਤੋਂ ਜਿਹੜਾ ਅ, ਰੁਜ਼ਗਾਰ ਦੀ ਗੁਹਾਰ ਲਾ ਰਹੇ ਹੋ, ਤੁਸੀਂ ਹੌਸਲਾ ਰੱਖਿਓ, ਤੁਸੀਂ ਡਟ ਕੇ ਰਹਿਣਾ, ਜੂਝਦੇ ਰਹਿਣਾ ਹੌਸਲੇ ਦੇ ਨਾਲ।
ਚੱਲ ਕੇ ਚੱਲ ਚੱਲ ਕਰ ਤੂੰ ਉਧਰ ਜੀ ਰਾਜਕੁਮਾਰ,
ਚੱਲ ਗਿਆ ਸਾਥੀ ਅ, ਜਿਹੜਾ ਜਸਵਿੰਦਰ ਪ- ਹਾਂ ਜੀ, ਹਾਂ ਤੇ ਪਹੁੰਚੇ ਅ, ਤੇ ਇਸ ਕਰਕੇ ਸਾਰੇ ਬੇਰੁਜ਼ਗਾਰ ਅਧਿਆਪਕ ਸਾਥੀਆਂ ਦਾ ਤੇ ਸਾਰੇ ਪਰਿਵਾਰਾਂ ਦਾ, ਜਿੰਨੇ ਪ- ਪੁਲਿਸ ਪ੍ਰਸ਼ਾਸਨ ਵੱਲੋਂ ਡੱਕੇ ਹੋਏ ਸੀਗੇ, ਸਾਰੇ ਪਰਿਵਾਰਾਂ ਦਾ ਬਹੁਤ ਧੰਨਵਾਦ।
ਉਧਰ ਲੈ ਜਾ ਫੋਨ।
ਜਿੰਨੇ ਸਾਥੀਆਂ ਨੇ, ਜਿੰਨੇ ਪਰਿਵਾਰਾਂ ਨੇ ਸਾਡੇ ਨਾਲ ਹੌਸਲਾ ਜਿਹੜਾ ਪਹਾੜ ਬਣ ਕੇ ਸਾਡੇ ਨਾਲ ਜਿਹੜਾ ਖੜੇ ਤੇ ਸਾਨੂੰ ਲੜਨ ਦੇ ਲਈ ਹੋਰ ਪ੍ਰੇਰਿਆ ਕਿ ਤੁਸੀਂ ਆਪਣਾ ਰੁਜ਼ਗਾਰ ਪ੍ਰਾਪਤ ਕਰੋ। ਇਸ ਵਕਤ ਜਿਹੜਾ ਭੈਣ ਅ, ਕਰਮਨ ਨੇ, ਜਿਹੜੇ ਅ, ਕਰਮਜੀਤ ਜਿਹੜੇ ਭੈਣ ਨੇ ਨਾਲ ਦੇ ਪਿੰਡ ਤੋਂ, ਉਹ ਵੀ ਉਸ ਦਿਨ ਜਿਹੜਾ ਉਸ ਅ, ਵਕਤ ਉਸ ਅ, ਮਤਲਬ ਸੰਘਰਸ਼ ਦਾ ਹਿੱਸਾ ਸੀਗੇ, ਨਾਲ ਮੌਜੂਦ ਸੀਗੇ। ਭੈਣ ਵੱਲੋਂ ਇੱਥੇ ਤੱਕ ਵਾਰੀ-ਵਾਰੀ ਮੈਨੂੰ ਮੇਰੇ ਨਾਲ ਗੁੱਸੇ ਵੀ ਹੋਏ, ਕਿਉਂਕਿ ਅਸੀਂ ਗੱਲ ਵੀ ਉਸ ਵਕਤ ਨਹੀਂ ਕਰ
ਆਉਣਾ ਤੇ ਫੋਨ
ਉਹ ਦੋ ਹੋਰ ਸਪੋਰਟ ਅਟੈਚ ਹੋਏ ਆ, ਦੂਜਾ ਪਤਾ ਨਹੀਂ।
ਚੱਲ ਗਿਆ, ਚੱਲ ਚੱਲ।
ਤੇ ਅ, ਭੈਣ ਨੇ ਇਹ ਵਾਰੀ-ਵਾਰੀ ਫੋਨ ਕਰਕੇ ਕਿਹਾ ਕਿ ਜਿੰਨਾ ਸਮਾਂ ਸਾਡੇ ਬੇਰੁਜ਼ਗਾਰਾਂ ਦੇ ਉਹਨਾਂ ਨੂੰ ਛੱਡ ਦੇਵਾਂਗੇ, ਪਰ ਪੁਲਿਸ ਆਪਣੇ ਵਾਅਦੇ ਤੋਂ ਭੱਜਿਆ।